ਮੰਮੀ ਜੀ।
ਹਾਂ ਪੁੱਤ।
ਆਇਓ।
ਬਣ ਗਿਆ ਸਭ ਕੁਝ?
ਹਾਂਜੀ, ਸਭ ਕੁਛ ਬਣ ਗਿਆ।
ਅੱਛਾ, ਚੱਲ ਏਦਾਂ ਕਰ, ਉੱਥੇ ਰੱਖ, ਸਾਰੇ ਜਣੇ ਬਹਿ ਕੇ ਖਾਣੇ ਆ।
ਠੀਕ ਹੈ, ਠੀਕ।
ਲੈ ਜਾ ਹੌਲੀ ਹੌਲੀ ਮੇਰਾ ਪੁੱਤ, ਸੁੱਟ ਨਾ ਦਈਂ।
ਨਹੀਂ, ਨਹੀਂ।
ਸਬਜ਼ੀ ਤੇ ਸਵਾਦ ਬਣਾਈ ਲੱਗਦਾ, ਪਰ ਆਏ ਹਾਏ, ਆ ਵੇਖ ਰਸੋਈ ਦਾ ਹਾਲ, ਕਿੱਦਾਂ ਕਿਤੇ ਖਲਾਰਾ ਪਾਇਆ ਇਹਨੇ, ਗੱਲ ਨਹੀਂ ਕਰਨ ਵਾਲੀ। ਪਰ ਕਸੂਰ ਇਹਦਾ ਵੀ ਨਹੀਂ ਆ, ਇਹਨੇ ਕਿਹੜਾ ਉੱਥੇ ਇਹੋ ਜਿਹੀ ਰਸੋਈ ਸੀਗੀ ਜਿਹਨੂੰ ਪਤਾ ਹੋਏ ਕਿ ਨਾਲ ਨਾਲ ਸਫਾਈ ਕਰੀਦੀ, ਚੀਜ਼ਾਂ ਚੁੱਕੀ ਦੀਆਂ ਵਾ। ਮੈਨੂੰ ਤਾਂ ਸਮਝ ਨਹੀਂ ਆਉਂਦੀ ਇਹਨੂੰ ਮੈਂ ਇੰਨੀ ਸਿਆਣੀ ਕਿੱਦਾਂ ਕਰੂੰਗੀ, ਇਹਨੂੰ ਕਿੱਦਾਂ ਇੰਨੀ ਅਕਲਾਂ ਦਊਂਗੀ। ਪਰ ਨਾ ਇਹਨੂੰ ਸਿਆਣੀ ਬਣਨਾ ਪੈਣਾ ਵਾ। ਮੇਰੇ ਕੋਲ ਆਹ ਸਾਰਾ ਇੰਨਾ ਗੰਦ ਬਰਦਾਸ਼ਤ ਨਹੀਂ ਹੋਣਾ, ਕਿੱਦਾਂ ਆਲੇ ਦੁਆਲੇ ਖਲਾਰਾ ਪਾਇਆ, ਇੰਨੀ ਰਸੋਈ ਗੰਦੀ ਕੀਤੀ ਆ। ਹੁਣ ਏਦਾਂ ਕਰਨੀ, ਸਫਾਈ ਵੀ ਇਹਦੇ ਕੋਲ ਕਰਾਉਂਗੀ, ਫੇਰ ਇਹਨੂੰ ਸਮਝ ਆਉਣੀ ਆ ਵੀ ਗੰਦ ਪਾਈਏ ਤਾਂ ਸਫਾਈ ਕਰਨੀ ਕਿੰਨੀ ਔਖੀ ਹੁੰਦੀ ਆ। ਮੇਰੇ ਕੋਲ ਤਾਂ ਨਹੀਂ ਹੋਣੀ ਆ ਸਫਾਈ। ਹੱਦ ਹੀ ਹੋਈ ਆ, ਤੇਲ ਤੋਂ ਵੀ ਕੜਾਈ ਭਰ ਕੇ ਪੂਰੀਆਂ ਕੱਢੀਆਂ, ਦੱਸ ਕਿ ਇੰਨਾ ਤੇਲ ਪਾਈਦਾ ਵਾ? ਚੱਲ ਮਨਾ, ਠੰਡਾ ਹੋ ਜਾਣਾ ਸਭ ਕੁਝ, ਜਾ ਕੇ ਉੱਥੇ ਵੇਖਾਂ ਪਹਿਲਾਂ।
ਆ ਜਾ ਸੈਰਸ, ਉਹ ਇੱਥੇ ਆ।
ਬਹਿ ਜਾਓ, ਬਹਿ ਜਾਓ। ਵੇਖੋ ਤੁਸੀਂ ਖਾ ਕੇ।
ਓਏ ਆ ਗਿਆ ਵੀਰ।
ਹੈਂ, ਕੀ ਬਣਾਇਆ ਵਾ?
ਅੱਜ ਸਾਰਾ ਮੰਮੀ, ਸਾਰਾ ਕੁਝ ਦਲਜੀਤ ਨੇ ਬਣਾਇਆ ਵਾ।
ਆਹੋ, ਕਿ ਅੱਜ ਉਹਨੇ ਹੀ ਬਣਾਉਣਾ ਸੀ।
ਓਏ ਆਹੋ, ਭਾਬੀ ਨੇ ਬਣਾਇਆ ਸਾਰਾ ਕੁਝ।
ਰਸੋਈ ਜਿਹੜੀ ਇਹ ਪਹਿਲੀ
ਆ ਕੜਾਹ ਬਣਾਇਆ ਵਾ, ਆ ਪੂਰੀਆਂ ਛੋਲੇ ਬਣਾਏ ਆ।
ਚੱਲ ਵਧੀਆ ਮੰਮੀ, ਤੈਨੂੰ ਸੁੱਖ ਹੋ ਗਿਆ।
ਚੱਲ ਫੜ ਵੀਰ।
ਬਥੇਰਾ ਸੁੱਖ ਹੋ ਗਿਆ ਵਾ।
ਆ ਪਹਿਲਾਂ ਵੀਰ ਨੂੰ ਦਓ।
ਆਹੋ।
ਡੈਡੀ ਨਹੀਂ ਗਏ?
ਵੇ ਕੀ ਪਤਾ ਵਾ, ਤੇਰਾ ਪਿਓ ਵੀ ਟਾਈਮ ਦੇ ਟਾਈਮ ਹਰੇ ਕਿੱਥੇ ਦੇ ਕਿੱਥੇ ਪਹੁੰਚ ਜਾਂਦਾ ਈ।
ਵੀਰ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਇੱਕ।
ਕੜਾਹ ਵੀ ਖਾ ਲਾ।
ਮੈਂ ਤਾਂ ਕਿਹਾ ਚੱਲ ਸਾਰਾ ਟੱਬਰ ਬਹਿ ਕੇ ਨਾ ਤੇ ਮਜ਼ੇ ਨਾਲ ਖਾਂਦੇ ਆ। ਆਹ ਵੀ ਪਾ ਦੇ ਪੁੱਤ ਤੈਨੂੰ।
ਲਿਆਓ, ਚਾਰ ਵੀ ਦੇ ਹੀ ਦਿੰਦਾ ਵਾਂ।
ਵੇ ਦਲਜੀਤ ਨੂੰ ਆਵਾਜ਼ ਮਾਰ ਲਾ, ਉਹਨੂੰ ਕਹਿ ਆ ਜਾ ਤੂੰ ਵੀ।
ਦਲਜੀਤ।
ਹਾਂਜੀ।
ਆ ਜਾ।
ਆ ਗਈ।
ਆ ਜਾ ਪੁੱਤ, ਦੋਵੇਂ ਬਹਿ ਕੇ ਖਾ ਲਓ। ਆ ਜਾਓ, ਆ ਜਾਓ।
ਚੱਲ ਵੀ ਸੈਰਸ, ਕਰੀਏ ਸ਼ੁਰੂ ਫਿਰ।
ਓਏ ਆਹੋ।
ਕਰੋ, ਕਰੋ, ਵਾਹਿਗੁਰੂ ਦਾ।
ਆ ਫੜ ਵੀਰ, ਤੂੰ ਵੀ ਪੂਰੀ ਫੜੀ ਯਾਰ।
ਵੇਖੀਂ ਭਲਾ।
ਆਹੋ, ਕਿੱਦਾਂ ਦਾ ਬਣਾਇਆ ਸਭ ਕੁਝ ਸਮਾਨ।
ਵੇਖੋ, ਵੇਖੋ।
ਆ ਮੂੰਹ ਸਾਈਡ ਤੇ ਕਰੀਂ ਹਾਂ ਜਿਹੜੀ ਚੀਜ਼।
ਕੋਈ ਨਹੀਂ, ਕਰਦੀ ਆ ਇੱਕ ਮਿੰਟ ਪੁੱਤ, ਤੈਨੂੰ ਚਾਰ ਦੇ ਦਾਂ।
ਇੱਥੇ ਰੱਖ ਯਾਰ।
ਚੱਲ।
ਚੱਲ, ਆ ਮੂਲੀ ਲੈ ਲਾ।
ਸਵਾਦ ਲੱਗਣ ਡਿਆ ਵੇਖਣ ਨੂੰ ਤੇ।
ਵੇਖਣ ਨੂੰ ਤਾਂ ਸਵਾਦ ਹੀ ਲੱਗਣ ਡਿਆ ਹੁਣ।
ਲੈ ਵੀ ਸਬਜ਼ੀ ਨੀ ਮਾਤਾ।
ਹਾਂ।
ਬਹੁਤੀ ਅੱਤ ਬਣਾਈ ਆ।
ਸਵਾਦ ਬਣਾਈ ਆ। ਹੂੰ। ਆ ਜਾ, ਆ ਜਾ ਉੱਥੇ ਬਹਿ ਜਾ।
ਲੈ ਬਈ।
ਕਿਉਂ ਸੈਰਸ? ਝੂਠ ਨਾ
ਆਹ ਤੇ 10 10 ਨੰਬਰ ਦੇਣ ਵਾਲੀ ਗੱਲ ਵਾ।
ਝੂਠ ਨਾ ਬੋਲੀਂ।
ਨਹੀਂ, ਨਹੀਂ।
ਸ਼ੁਕਰ ਆ ਮਾਲਕ ਦਾ।
ਅਭੀ ਸਬਜ਼ੀ ਬੜੀ ਸਵਾਦ ਬਣਾਈ ਓ।
ਦਲਜੀਤ।
ਸਵਾਦ ਬਣੀ।
ਠੀਕ। ਬਹੁਤੀ ਵਧੀਆ ਸਬਜ਼ੀ ਓ।
ਚਲ ਵਧੀਆ ਹੈ ਤਾਂ।
ਮੈਂ ਨਾ ਮਜ਼ਾ ਆ ਗਿਆ ਖਾ ਕੇ ਕਿ।
ਮੈਂ ਤੇ ਕਿਹਾ ਵੀ ਮੌਜਾਂ ਲੱਗ ਗਈਆਂ ਹੁਣ ਪੁੱਤ, ਜੇ ਇੰਨੀ ਸਵਾਦ ਲੱਗੀ ਆ ਤੇ। ਹੁਣ ਨਾ ਦਲਜੀਤ ਪੁੱਤ, ਐਨ ਹੁਣ ਬਸ ਤਿਆਰ ਹੋ ਜਾ ਫਟਾਫਟ।
ਹਾਂਜੀ। ਹਾਂਜੀ, ਹਾਂਜੀ।
ਚੀਜ਼ਾਂ ਬਣਾਉਣ ਨੂੰ ਕਿਸੇ ਚੀਜ਼ ਦੀ ਕਮੀ ਪੇਸ਼ੀ ਨਹੀਂ ਆ।
ਹਾਂ।
ਬਸ ਫਟਾਫਟ ਬਣਾ ਬਣਾ ਕੇ ਨਾ ਇਹਨਾਂ ਦੇ ਅਗਾੜੀ ਧਰੀ ਜਾਇਆ ਕਰੀਂ।
ਠੀਕ ਹੈ, ਠੀਕ।
ਖਾ ਪੁੱਤ, ਆ ਲੈ ਤੂੰ ਵੀ ਲੈ ਪੂਰੀ।
ਮੈਂ ਕੀ ਆਖਿਆ ਜੇ?
ਹਾਂ ਹਾਂ।
ਮੇਰੀ ਗੱਲ ਸੁਣੋ, ਕਿੰਨੇ ਦਿਨ ਹੋ ਗਏ ਵਿਆਹ ਹੋਏ ਨੂੰ ਤੇ ਨਾ ਉਹਨਾਂ ਦਾ ਕੋਈ ਫੋਨ ਆਇਆ ਤੇ ਨਾ ਕੋਈ ਸਾਡਾ ਹੀ ਫੋਨ ਗਿਆ ਵਾ। ਤੇ ਉਹ ਫੇਰਾ ਫੂਰਾ ਪਾਉਣ ਆਉਣਾ ਸੀ, ਉਹਨਾਂ ਨੇ ਆਏ ਹੀ ਨਹੀਂਗੇ।
ਚੱਲ ਮੇਰੀ ਗੱਲ ਸੁਣ, ਜੇ ਉਹਨਾਂ ਦਾ ਨਹੀਂ ਟਾਈਮ ਲੱਗਾ ਤੇ ਤੂੰ ਕਰ ਲਾ।
ਮੈਂ ਤਾਂ ਝੱਕਦੀ ਫੋਨ ਨਹੀਂ ਕਰਨ ਡਈ ਤੇ ਅਗਲਿਆਂ ਨੇ ਕਹਿਣਾ ਵਾ ਵੀ ਕਿੱਡਾ ਫੋਨ ਕਰ ਕਰਕੇ ਤੇ ਖਾਣ ਡਏ ਸਾਨੂੰ ਮਗਰੋਂ।
ਹੈਂ? ਉਹ ਨਹੀਂ ਕੋਈ ਗੱਲ ਕਰਦੇ।
ਵੱਡੇ ਲੋਕ ਵਾ, ਤੁਹਾਨੂੰ ਪਤਾ ਹੀ ਆ ਨਾ ਫਿਰ।
ਉਹ ਕੋਈ ਗੱਲ ਨਹੀਂ, ਵੱਡੇ ਨਿੱਕੇ ਦੀ ਕੋਈ ਗੱਲ ਨਹੀਂ ਹੁੰਦੀ, ਠੀਕ ਨਹੀਂ? ਜਦੋਂ ਰਿਸ਼ਤੇਦਾਰੀ ਬਣ ਜੇ ਨਾ ਤੇ ਇਹ ਸਾਰੇ ਬਰਾਬਰ ਹੀ ਹੋ ਜਾਂਦੇ ਬੰਦੇ।
ਚੱਲ ਇਦਾਂ ਕਰੋ, ਮੈਨੂੰ ਫੋਨ ਲਾ ਕੇ ਦਿਓ ਤੇ ਮੈਂ ਗੱਲ ਕਰਨੀ ਆ।
ਹੂੰ।
ਮੁੰਡੇ ਦਾ ਨੰਬਰ ਹੀ ਆ ਨਾ, ਦਲਜੀਤ ਕੋ ਕਿਹੜਾ ਵਿਚਾਰੀ ਕੋ ਫੋਨ ਵਾ।
ਸ਼ਨੀ ਨੂੰ ਲਾ ਦਿੰਦਾ ਵਾਂ।
ਸੰਨੀ ਨੂੰ ਲਾ ਦੋ ਤੁਸੀਂ ਉਹਨੂੰ ਵੀ ਮੈਂ ਕਹੂੰਗੀ ਵੀ ਗੱਲ ਕਰਾ ਦੇ ਦਲਜੀਤ ਨਾਲ ਮੁੜ ਕੇ, ਹੈਨਾ।
ਆਹੋ, ਆਹ ਨੀਗਾ ਨੰਬਰ
ਇਹੋ ਹੀ ਨੰਬਰ ਵਾ ਕੇ।
ਹੈਂ, ਖੁੱਲ ਜਾ ਕਰੋ।
ਬੈਲ ਤੇ ਗਈ ਏ।
ਗਈ ਹੈ।
ਹੈਲੋ, ਸਤਿ ਸ੍ਰੀ ਅਕਾਲ ਪੁੱਤ।
ਹੋਰ ਸੁਣਾਓ ਮੰਮੀ ਜੀ, ਕੀ ਹਾਲ ਜੇ?
ਪੁੱਤ, ਸਾਡਾ ਹਾਲ ਤੇ ਠੀਕ ਆ, ਤੁਸੀਂ ਆਪਣਾ ਸੁਣਾਓ।
ਆਪਾਂ ਸਾਰੇ ਵਧੀਆ, ਠੀਕ ਠਾਕ ਜੀ।
ਤੇ ਮੰਮੀ ਡੈਡੀ ਠੀਕ ਠਾਕ ਵਾ?
ਹਾਂਜੀ ਹਾਂਜੀ, ਸਭ ਠੀਕ ਠਾਕ, ਵਧੀਆ ਜੀ।
ਤੇ ਪੁੱਤ, ਮੈਂ ਫੋਨ ਕੀਤਾ ਸੀਗਾ ਵੀ ਕਿੰਨੇ ਦਿਨ ਹੋ ਗਏ ਆ ਤੇ ਤੁਸੀਂ ਫੇਰਾ ਪਾਉਣ ਵੱਲੋਂ ਆਏ ਨੀ, ਨਾ ਕਿਤੇ ਫੋਨ ਕਰਕੇ ਦੱਸਿਆ ਕੁਛ।
ਹਾਂਜੀ। ਬਸ ਮੰਮੀ ਇਦਾਂ ਹੀ ਥੋੜ੍ਹਾ ਬਿਜ਼ੀ ਜੇ ਸੀਗੇ।
ਅੱਛਾ।
ਤੇ ਕੋਈ ਗੱਲ ਨਹੀਂ, ਫੇਰਾ ਮੈਂ ਮੰਮੀ ਹੁਣਾਂ ਨਾਲ ਕਰ ਲੈਂਦਾ ਸਲਾਹ, ਜਿੱਦਣ ਵੀ ਬਣਦਾ ਪ੍ਰੋਗਰਾਮ ਤੁਹਾਨੂੰ ਫਿਰ ਦੱਸ ਦਿੰਦੇ ਆ।
ਚੱਲ ਏਦਾਂ ਕਰੀ ਮੇਰਾ ਪੁੱਤ, ਆਪਣੇ ਮੰਮੀ ਡੈਡੀ ਨੂੰ ਬਿਠਾ ਕੇ ਤੇ ਸਲਾਹ ਕਰ ਲਓ ਤੇ ਫਿਰ ਮੈਨੂੰ ਫੋਨ ਕਰਕੇ ਜ਼ਰੂਰ ਦੱਸ ਦਿਓ।
ਹਾਂਜੀ। ਠੀਕ ਆ। ਹਾਂਜੀ ਠੀਕ ਆ।
ਤੇ ਪੁੱਤ, ਮੇਰੀ ਦਲਜੀਤ ਨਾਲ ਗੱਲ ਕਰਾਏਗਾ?
ਮੈਂ ਕਰਾਉਣਾ ਮੰਮੀ, ਹੋਲਡ ਕਰਿਓ ਇੱਕ ਮਿੰਟ।
ਚੰਗਾ ਚੰਗਾ।
ਦਲਜੀਤ, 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 ਆ ਮੰਮੀ ਦਾ ਫੋਨ ਆ, ਗੱਲ ਕਰੀ।
ਹਾਂਜੀ। ਅੱਛਾ ਅੱਛਾ। ਹੈਲੋ।
ਹੈਲੋ।
ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਕੀ ਹਾਲ ਵਾ?
ਵਧੀਆ ਵਧੀਆ, ਤੁਸੀਂ ਸੁਣਾਓ?
ਮੈਂ ਵੀ ਪੁੱਤ ਠੀਕ ਵਾਂ। ਕਿੰਨੇ ਦਿਨ ਹੋ ਗਏ, ਤੈਨੂੰ ਸਾਡੀ ਯਾਦ ਨਹੀਂ ਆਈ?
ਮੰਮੀ ਯਾਦ ਤੇ ਆਉਂਦੀ ਆ, ਆਉਣੀ ਕਿਉਂ ਨੀ ਆ।
ਤੇ ਫਿਰ ਪੁੱਤ, ਤੂੰ ਫੋਨ ਕਿਉਂ ਨਹੀਂ ਕੀਤਾ?
ਤੁਹਾਨੂੰ ਪਤਾ ਮੇਰੇ ਕੋਲ ਫੋਨ ਹੀ ਹੈ ਨਹੀਂ ਤੇ ਮੈਂ ਕਿੱਥੋਂ ਕਰਨਾ ਸੀ।
ਲੈ ਦੱਸ, ਤੇ ਤੂੰ ਸੰਨੀ ਕੋਲ ਲੈਣਾ ਸੀ ਫੋਨ ਤੇ ਕਰ ਲੈਣਾ ਸੀਗਾ।
ਮੈਂ ਕਿਹਾ ਹੀ ਨਹੀਂ ਮੰਮੀ। ਚਲ ਕੋਈ ਨੀ, ਹੁਣ ਮੈਂ ਗੁਸ਼ਰਨ ਦੇ ਫੋਨ ਤੋਂ ਤੁਹਾਨੂੰ ਫੋਨ ਕਰ ਦਿਆ ਕਰੂੰਗੀ। ਡੈਡੀ ਠੀਕ ਆ?
ਪੁੱਤ, ਮੇਰਾ ਤੇ ਜੀ ਨਹੀਂ ਲੱਗਣ ਡਿਆ। ਡੈਡੀ ਤੇਰਾ ਤਾਂ ਠੀਕ ਵਾ, ਪਰ ਸਾਡਾ ਤੇ ਜੀ ਨਹੀਂ ਲੱਗਦਾ ਪੁੱਤ।
ਤੇ ਤੁਸੀਂ ਆ ਜਾਣਾ ਸੀ, ਮੈਨੂੰ ਮਿਲ ਜਾਣਾ ਸੀ ਆ ਕੇ।
ਪੁੱਤ, ਏਦਾਂ ਕਿੱਦਾਂ ਆ ਜਾਈਏ? ਪਹਿਲਾਂ ਪਹਿਲਾਂ ਇਹਨਾਂ ਦਾ ਫਰਜ਼ ਬਣਦਾ ਵੀ ਆਉਂਦੇ ਫੇਰਾ ਪਾਉਣ ਤੇ ਫੇਰ ਅਸੀਂ ਤੈਨੂੰ ਲੈਣ ਆਉਂਦੇ।
ਕੋਈ ਨੀ ਮੰਮੀ, ਮੈਂ ਤੁਹਾਨੂੰ ਨਾ ਗੁਸ਼ਰਨ ਨਾਲ ਗੱਲ ਕਰਕੇ ਨਾ ਫਿਰ ਮੈਂ ਤੁਹਾਨੂੰ ਦੱਸਦੀ ਆ, ਨਾਲੇ ਮੰਮੀ ਨੂੰ ਪੁੱਛ ਲੈਂਦੀ ਆ ਕੀ ਕਹਿੰਦੇ ਹਨਾ।
ਹਾਂ। ਆਹੋ, ਮੈਂ ਕਿਹਾ ਵਾ ਉਹਦਾ ਗੁਰਸ਼ਰਨ ਨੂੰ, ਮੈਂ ਕਿਹਾ ਵੀ ਆਪਣੇ ਮੰਮੀ ਡੈਡੀ ਨਾਲ ਸਲਾਹ ਕਰਕੇ ਤੇ ਮੈਨੂੰ ਦੱਸੋ।
ਠੀਕ ਆ ਠੀਕ ਆ।
ਆਹ ਤੇ ਸਲਾਹ ਕਰਕੇ ਤੇ ਪੁੱਤ ਫੋਨ ਕਰ ਦਿਓ, ਫਿਰ ਅਸੀਂ ਵੀ ਕੋਈ ਤਿਆਰੀ ਤੁਰੀ ਕਰਨੀ ਹੁੰਦੀ ਆ।
ਹਾਂ ਨਹੀਂ ਮੰਮੀ, ਮੈਂ ਤੁਹਾਨੂੰ ਉਸੇ ਵੇਲੇ ਫੋਨ ਕਰ ਦਾਂਗੀ ਕੀ ਕਿੱਦਣ ਆਉਣਾ ਵਾ।
ਆਹ।
ਜਾਂ ਆਪਾਂ ਦੋਵੇਂ ਜਾਣੇ ਆਉਣਾ ਕਿ ਮੰਮੀ ਨਾਲ ਆਉਂਦੇ ਆ।
ਹਾਂ, ਤੇ ਹੋਰ ਤੇਰੀ ਸੱਸ? ਠੀਕ ਹੈ, ਤੇਰਾ ਸੱਸ ਸਹੁਰਾ ਠੀਕ ਠਾਕ ਵਾ?
ਹਾਂਜੀ ਹਾਂਜੀ ਮੰਮੀ, ਸਾਰੇ ਠੀਕ ਠਾਕ ਆ। ਤੁਸੀਂ ਠੀਕ ਜੇ ਨਾ?
ਪੁੱਤ, ਉਹਨਾਂ ਨੂੰ ਮੈਂ ਠੀਕ ਵਾਂ, ਪਹਿਲੀ ਵਾਰੀ ਆਪਣੇ ਸੱਸ ਸਹੁਰੇ ਨੂੰ ਨਾਲ ਲੈ ਕੇ ਆਉਣਾ ਤੇ।
ਹਾਂਜੀ ਹਾਂਜੀ, ਨਹੀਂ ਨਹੀਂ, ਆਵਾਂਗੇ ਮੰਮੀ ਲੈ ਕੇ।
ਆਹ, ਨਾਲ ਲੈ ਕੇ ਆਇਓ ਚੰਗਾ।
ਠੀਕ ਆ, ਠੀਕ ਆ।
ਚੱਲ ਠੀਕ ਆ ਪੁੱਤ, ਧਿਆਨ ਰੱਖੀ ਆਪਣਾ।
ਹਾਂ ਚਲੋ ਠੀਕ ਆ ਮੰਮੀ, ਧਿਆਨ ਰੱਖਿਓ ਤੁਸੀਂ ਵੀ ਆਪਣਾ। ਚੰਗਾ ਮੰਮੀ, ਸਤਿ ਸ਼੍ਰੀ ਅਕਾਲ ਮੰਮੀ।
ਚੰਗਾ ਚੰਗਾ ਪੁੱਤ। ਸਤਿ ਸ਼੍ਰੀ ਅਕਾਲ।
ਚੱਲ ਕੁੜੀ ਨਾਲ ਗੱਲ ਹੋ ਗਈ ਆ, ਐਦਾਂ ਵਾ ਜਿੱਦਾਂ ਕਿਤੇ ਠੰਡ ਹੀ ਪੈ ਗਈ ਕਲੇਜੇ 'ਚ।
ਹੂੰ। ਨਹੀਂ ਨਹੀਂ, ਚਲੋ ਵਧੀਆ ਵਾ।
ਆਹੋ, ਠੀਕ ਠਾਕ ਵਾ।
ਪੁੱਤਰ ਠੀਕ ਠਾਕ ਵਾ?
ਮੈਂ ਤੇ ਕਿਹਾ ਸੀ, ਮੈਂ ਕਿਹਾ ਪੁੱਤ ਤੂੰ ਫੋਨ ਕਿਉਂ ਨਹੀਂ ਕਰਦੀ?
ਅੱਛਾ। ਹਾਂ।
ਆਂਦੀ ਮੰਮੀ ਮੈਂ ਕਿੱਦਾਂ ਫੋਨ ਕਰਦੀ, ਮੇਰੇ ਕੋਲ ਕਿਹੜਾ ਫੋਨ ਸੀ। ਤੇ ਚੱਲ ਕੋਈ ਨਹੀਂ, ਹੁਣ ਮੈਂ ਗੁਰਸ਼ਰਨ ਦਾ ਲੈ ਕੇ ਕਰ ਲਿਆ ਕਰੂੰਗੀ।
ਹਾਂ। ਆ ਚੱਲ ਕੋਈ ਗੱਲ ਨਹੀਂ, ਫਿਰ ਤਾਂ ਠੀਕ।
ਤੇ ਹੁਣ ਮੈਂ ਕਿਹਾ, ਮੈਂ ਕਿਹਾ ਵੀ ਨਾਲ ਲੈ ਕੇ ਆਇਓ ਆਪਣੇ ਸੱਸ ਸਹੁਰੇ ਨੂੰ ਵੀ, ਤੇ ਫੋਨ ਕਰਕੇ ਪਹਿਲਾਂ ਦੱਸ ਦਿਓ ਵੀ ਕਿੱਦਣ ਆਉਣਾ ਵਾ।
ਅੱਛਾ। ਆਹੋ, ਕੋਈ ਇੰਤਜ਼ਾਮ ਕਰ ਛੱਡਾਂਗੇ।
ਤੇ ਚੱਲ ਹੁਣ ਨਾ ਅਸੀਂ ਵੀ ਨਾ ਥੋੜੀ ਬਹੁਤੀਆਂ ਸਫਾਈਆਂ ਸਫੂਈਆਂ ਕਰ ਲਈਏ, ਪਹਿਲੇ ਵਾਰੀ ਕੁੜਮਾਂ ਨੇ ਸਾਡੇ ਘਰ ਆਉਣਾ ਵਾ, ਠੀਕ ਆ ਨਾ?
ਆਹੋ।
ਆਹੋ, ਤੇ ਇਦਾਂ ਕਰੀਏ, ਤੁਸੀਂ ਨਾ ਕੁਰਸੀਆਂ ਕਰਸੀਆਂ ਦਾ ਇੰਤਜ਼ਾਮ ਕਰੋ, ਚਾਰ ਜੀ ਆਉਣੇ, ਬਹਿ ਵੀ ਜਾਣਗੇ।
ਉਹ ਤੈਨੂੰ ਮੈਂ ਦੱਸੀ ਗੱਲ, ਕੁਰਸੀਆਂ ਨਵੀਆਂ ਹੀ ਲੈ ਆਉਂਦੇ ਆ ਤੇ ਬਾਕੀ ਵਾਲਾ ਥੋੜਾ ਬਹੁਤਾ ਪ੍ਰੋਗਰਾਮ ਕਰ ਲੈਂਦੇ ਆ।
ਚੱਲ ਠੀਕ ਵਾ।
ਝਾੜ ਝੰਬ ਜਿਹੜਾ ਕਰਨ ਵਾਲਾ ਕਰ ਲੈਂਦੇ ਆ।
ਆਹੋ, ਸਫਾਈਆਂ ਸਫੂਈਆਂ ਕਰ ਲਈਏ ਚੰਗੀ ਤਰ੍ਹਾਂ, ਨਵੇਂ ਨਵੇਂ ਰਿਸ਼ਤੇਦਾਰਾਂ ਨੇ ਆਉਣਾ ਵਾ, ਤੇ ਠੰਡਾ ਠੁੰਡਾ ਲੈ ਆਇਓ ਚੰਗਾ।
ਆਹੋ। ਓਏ ਉਹ ਤੇ ਗੱਲ ਕੋਈ ਨੀ ਗੀ, ਦੱਸਾਂ ਜੀਵਨ ਕੀ ਗੱਲ ਸੀ ਪਿਆ, ਦਲਜੀਤ ਦਾ ਭਾਰਾ ਸਿਰ ਤੇ ਸੀ, ਉਹ ਚੱਲ ਲੱਥ ਗਿਆ ਵਾ।
ਆਹੋ,
ਹੁਣ ਮਾੜੇ ਮੋਟੇ ਮੈਂ ਕਮਰੇ ਵੀ ਸਿੱਧੇ ਕਰ ਲਾਂ ਕਿਤੇ ਵੇਲੇ ਕੁ ਵੇਲੇ।
ਚੱਲ ਕੋਈ ਨਹੀਂ, ਕਮਰੇ ਚੰਗੇ ਭਲੇ, ਅਸੀਂ ਦੋਵਾਂ ਜੀਆਂ ਨੇ ਉੱਥੇ ਕਮਰਿਆਂ 'ਚ ਕੀ ਕਰਨਾ ਵਾ।
ਉਹ ਨਹੀਂ ਚੱਲ ਫਿਰ ਵੀ ਜੀਵਨ ਸੌ, ਹੁਣ ਜਵਾਈ ਭਾਈ ਨੇ ਆਉਣਾ, ਫਿਰ ਚੰਗੇ ਥੋੜਾ ਲੱਗੀਦਾ ਵਾ।
ਨਹੀਂ, ਬਥੇਰਾ ਵਧੀਆ ਵਾ ਸਾਰਾ ਕੁਛ। ਚਲੋ ਕੋਈ ਗੱਲ ਨਹੀਂ।
ਹੈਂ।
ਚਲੋ ਉੱਠੋ ਤਾਂ ਤੇ ਤਿਆਰੀ ਕਰੀਏ ਮਾੜੀ ਮੋਟੀ, ਕੀ ਪਤਾ ਅਗਲੇ ਕੱਲ ਆ ਗਏ ਤੇ ਫਿਰ ਕੀ ਕਰਾਂਗੇ। ਉੱਠੋ ਤਾਂ।
ਚੱਲ ਵੇਖ ਲੈ ਫਿਰ, ਆ ਬੋਰੀਆਂ ਬਾਰੀਆਂ ਚੁੱਕਦੇ ਇੱਧਰੋਂ।
ਆਹੋ, ਮੈਂ ਅੰਦਰ ਦੀਆਂ ਸਫਾਈਆਂ ਸਫੂਈਆਂ ਕਰ ਲੈਂਦੀ ਆ।
ਹੈਂ। ਆਹੋ।
ਹਾਏ ਹਾਏ, ਉਂਗਲਾਂ ਨੂੰ ਕੀ ਕਰਾ ਲਿਆ ਤੁਸੀਂ?
ਉਹ ਕੀ ਕਰਾਉਣਾ ਸੀ, ਆ ਵਿਆਹ ਦੇ ਖਿਲਾਰੇ ਪਏ ਅਜੇ ਤੱਕ ਨਹੀਂ ਸਾਂਭੇ ਜਾਣ ਡੇ।
ਲੈ ਦੱਸ।
ਚੁੱਕਣ ਡਿਆ ਸਮਾਨ, ਹੱਥ ਤੇ ਵੱਜ ਗਿਆ ਮੇਰੇ।
ਹਾਏ ਹਾਏ, ਤੁਹਾਨੂੰ ਟੀਕਾ ਲਵਾ ਲਿਆ ਜੇ?
ਟੀਕਾ ਲਵਾਇਆ ਮੈਂ।
ਤੇ ਜ਼ਿਆਦਾ ਤਾਂ ਨਹੀਂ ਜ਼ਖਮ?
ਮੰਮੀ।
ਉਹ ਚੱਲ ਕੋਈ ਨਹੀਂ।
ਹਾਂ ਪੁੱਤ, ਆ ਜਾ।
ਡੈਡੀ ਆ ਕਰਾ ਲਿਆ ਜੇ?
ਉਹ ਕੁਛ ਨਹੀਂ ਹੋਇਆ ਯਾਰ, ਤੂੰ ਕਿੱਥੇ ਗਿਆ ਸੀ?
ਆ ਹੀ ਗਈ ਆ ਕਿ ਹੌਲੀ ਨਾਲ ਤੇ ਕੰਮ ਹੁੰਦਾ ਨਹੀਂ ਆ।
ਉਹ ਹੋਇਆ ਕੀ, ਦੱਸੋ ਸਹੀ।
ਮੇਰੀ ਗੱਲ ਸੁਣ ਯਾਰ, ਉਹ ਕਿੱਲੇ ਨਹੀਂ ਕੱਢਿਆ ਡੰਡ ਵਾਲਿਆਂ ਦਾ ਉਦਣ? ਉਹ ਕਿੱਲਾ ਕਿਤੇ ਉੱਦਾਂ ਛੱਡ ਗਏ ਇੱਕ, ਉਹ ਮੈਂ ਡਿਆ ਪੁੱਟਣ ਤੇ ਹਥੌੜਾ ਵੱਜ ਗਿਆ ਇੱਧਰ।
ਆਹੋ। ਉਹ ਤੁਹਾਨੂੰ ਕੀ ਲੋੜ ਸੀ ਪੁੱਟਣ ਦੀ?
ਉਹ ਮੈਂ ਕਿਹਾ ਕਿਤੇ ਵੱਜੂਗਾ ਪੈਰ 'ਚ ਕਿਸੇ 'ਚ।
ਤੁਸੀਂ ਮੈਨੂੰ ਦੱਸ ਦਿੰਦੇ।
ਤੂੰ ਹੈ ਨਹੀਂ ਘਰ ਇੱਥੇ ਤੇ ਚੱਲ ਕੋਈ ਗੱਲ ਨਹੀਂ, ਉਹ ਥੋੜੀ ਆ, ਕੋਈ ਗੱਲ ਨਹੀਂ।
ਹੁਣ ਜ਼ਿਆਦਾ ਤਾਂ ਨਹੀਂ ਲੱਗੀ? ਤੁਹਾਡੇ ਵੀ ਕੰਮ ਇਦਾਂ ਹੀ, ਪੱਟੀ ਵੀ ਕਰਾਇਆ, ਤੁਹਾਨੂੰ ਦੱਸਿਆ ਵੀ ਨਹੀਂ।
ਹਾਂ, ਆ ਮੈਂ ਤਾਂ ਹੁਣ ਪੱਟੀ ਹੋਈ ਵੇਖੀ ਆ ਵੀ ਕੀ ਹੋ ਗਿਆ ਉਂਗਲਾਂ ਨੂੰ।
ਉਹ ਚੱਲ ਯਾਰ ਮੈਂ ਹੁਣ
ਚੱਲ ਹੁਣ ਗਿੱਲਾ ਨਾ ਹੱਥ ਕਰਿਓ।
ਉਹ ਨਹੀਂ ਕਰਦਾ ਕਰਦਾ।
ਆਹ।
ਜ਼ਿਆਦਾ ਤਾਂ ਨਹੀਂ ਨਾ ਲੱਗੀ?
ਉਹ ਨਹੀਂ ਨਹੀਂ, ਠੀਕ ਆ। ਤੂੰ ਕਿੱਥੇ ਗਿਆ ਸੀ ਸਵੇਰ ਦਾ?
ਮੈਂ ਤਾਂ ਇੱਥੇ ਹੀਗਾ।
ਮੈਂ ਵੇਖਿਆ ਨਹੀਂ ਤੈਨੂੰ।
ਮੋਟਰ ਨੂੰ ਲੈ ਗਿਆ ਸੀ ਬਸ, ਹੋਰ ਕਿਤੇ ਨਹੀਂ।
ਅੱਛਾ ਅੱਛਾ।
ਤੇ ਮੰਮੀ ਮੇਰੀ ਗੱਲ ਸੁਣੋ, ਦਲਜੀਤ ਦੀ ਮੰਮੀ ਦਾ ਫੋਨ ਆਇਆ ਸੀਗਾ।
ਹੂੰ। ਦਲਜੀਤ ਦੀ ਮੰਮੀ ਦਾ ਫੋਨ?
ਹਾਂਜੀ।
ਅੱਛਾ, ਕੀ ਕਹਿੰਦੀ?
ਉਹ ਕਹਿਣ ਡੇ ਫੇਰੇ ਫੂਰੇ ਵੱਲੋਂ ਕਹਿੰਦੇ ਸੀਗੇ।
ਅੱਛਾ।
ਤੇ ਮੈਂ ਮੰਮੀ ਹੁਣਾਂ ਨਾਲ ਸਲਾਹ ਕਰਕੇ ਤੈਨੂੰ ਦੱਸੂਗਾ।
ਫੇਰਾ?
ਹਾਂਜੀ।
ਫੇਰਾ ਕੀ ਪਾਉਣ ਜਾਣਾ ਵਾ ਉੱਥੇ ਦੱਸ।
ਉਹ ਨਹੀਂ ਨਹੀਂ, ਜਾਈਦਾ ਹੁੰਦਾ ਵਾ, ਕੁੜਮਾ ਸੱਦਿਆ ਸਾਡਿਆਂ ਨੇ।
ਆਹੋ, ਨਹੀਂ ਸੱਦਿਆ ਤਾਂ ਹੈ ਹੀ ਆ।
ਉਹ ਨਾਲੇ ਕੁੜੀ ਦੇ ਮਨ 'ਚ ਹੁੰਦਾ ਵਾ, ਪਹਿਲੀ ਵਾਰੀ ਪੇਕੇ ਜਾਣਾ ਉਹਨੇ। ਕੋਈ ਗੱਲ ਨਹੀਂ, ਤਿਆਰੀ ਕਰੋ ਤੁਸੀਂ। ਕਦੋਂ ਆਉਂਦੇ ਆ?
ਉਹ ਤੇ ਕਹਿੰਦੇ ਸਾਨੂੰ ਦੱਸ ਦਿਓ ਜਦੋਂ ਤੁਹਾਡਾ ਪ੍ਰੋਗਰਾਮ ਬਣੂਗਾ। ਕਦੋਂ ਦਾ ਕਵਾਂ ਫਿਰ ਮੈਂ?
ਵੇਖ ਲਓ ਫਿਰ ਤੁਸੀਂ ਆਪਣੀ ਸਲਾਹ ਕਰਕੇ ਜੋ ਤੁਹਾਡਾ ਟਾਈਮ ਹੈਗਾ ਵਾ।
ਅਸੀਂ ਕੀ ਵੇਖਣਾ ਵਾ? ਤੇਰੀ ਸਲਾਹ ਨਹੀਂ ਨਾਲ?
ਮੇਰੀ ਕਾਹਦੀ ਸਲਾਹ ਵਾ? ਮੈਂ ਤੇ ਵਿਹਲੀ ਆ, ਕੰਮ ਤੇ ਤੁਹਾਨੂੰ ਹੁੰਦੇ ਆ। ਤੁਸੀਂ ਵੇਖ ਲਓ ਜਿੱਦਣ ਤੁਸੀਂ ਵਿਹਲੇ ਜੇ।
ਉਹ ਚੱਲ ਕੋਈ ਗੱਲ ਨਹੀਂ, ਇੱਕ ਦਿਨ ਟਾਈਮ ਕੱਢ ਲਾਂਗੇ ਆਪਾਂ।
ਚਲੋ ਠੀਕ ਆ ਫਿਰ, ਵੇਖ ਲਓ, ਕੱਲ ਪਰਸੋਂ ਦਾ ਕਹਿ ਦਿਓ।
ਵੇਖ ਲੈ ਤੂੰ ਆਪਣਾ ਕੰਮ ਕੋਈ।
ਇਹ ਪਰਸੋਂ ਦਾ ਕਹਿ ਦਈਏ ਫਿਰ?
ਕਹਿ ਲਓ, ਕਹਿ ਲਓ।
ਡੈਡੀ ਠੀਕ ਆ?
ਚੱਲ ਕਹਿ ਦਿੰਦੇ ਆ ਫਿਰ ਪਰਸੋਂ ਦਾ, ਜਿਹੜਾ ਹੋਊ ਕੰਮ ਕੱਲ ਕਰ ਲਾਂਗੇ ਆਪਾਂ।
ਆਹੋ ਵੇਖ ਲਓ ਫਿਰ, ਟਾਈਮ ਤਾਂ ਕੱਢਣਾ ਹੀ ਪੈਣਾ।
ਚਲੋ ਫਿਰ ਮੈਂ ਪਰਸੋਂ ਦਾ ਕਹਿ ਦਿੰਦਾ ਉਹਨਾਂ ਨੂੰ।
ਚੱਲ ਕਹਿ ਦੇ।
ਆਹ ਕੋਈ ਨਹੀਂ, ਕਰ ਲਾ ਫੋਨ।
ਹਾਂ, ਮੈਂ ਦਲਜੀਤ ਨੂੰ ਕਹਿ ਦੇਣਾ, ਆਪੇ ਕਰ ਲੈਂਦੀ ਗੱਲ। ਹੈਂ।
ਆਹ ਦੱਸ ਦੇ ਕੁੜੀ ਨੂੰ ਯਾਰ, ਉਹਨੂੰ ਚਾਅ ਹੋਣਾ ਪੇਕੇ ਜਾਣ ਦਾ।
ਆਹ ਕਹਿ ਦੇ।
ਹਾਂਜੀ, ਚਲੋ ਠੀਕ ਹੈ ਡੈਡੀ ਫਿਰ।
ਚੱਲ ਦੱਸ ਦੇ ਕੁੜੀ ਨੂੰ।
ਆ ਤੇ ਹੁਣ ਤੁਸੀਂ ਰੈਸਟ ਹੀ ਕਰਿਓ, ਕੰਮ ਨਾ ਕਰਿਓ ਕੋਈ ਵੀ।
ਉਹ ਯਾਰ ਇਹ ਕਿੰਨੀ ਕੁ ਸੱਟ ਵਾ, ਇਦਾਂ ਦੀ ਲੱਗਦੀ ਰਹਿੰਦੀਆਂ ਵਾ।
ਉਹ ਨਹੀਂ, ਫੇਰ ਵੀ ਸੱਟ ਤੇ ਸੱਟ ਹੀ ਹੁੰਦੀ ਆ।
ਐਵੇਂ ਗੱਲ ਲੈ ਕੇ ਬੰਝ ਨਿੱਕੀ ਇਹਨੂੰ।
ਤੁਸੀਂ ਵੀ ਨਾ ਸਲਾਹ ਨਹੀਂ ਕੋਈ ਮਸ਼ਵਰਾ ਨਹੀਂ ਆ, ਮੇਰਾ ਨਹੀਂ ਜੀ ਕਰਦਾ ਉੱਥੇ ਜਾਣ ਨੂੰ।
ਉਹ ਕਿਉਂ, ਕੀ ਗੱਲ ਹੋ ਗਈ ਤੈਨੂੰ ਹੁਣ?
ਫੇਰਾ ਪਾਉਣ ਜਾਣਾ ਵਾ, ਕਿੱਡੇ ਫੇਰੇ ਚੜੇ ਆ, ਕੀ ਲੈਣ ਜਾਣਾ ਉੱਥੇ ਦੱਸ?
ਉਹ ਤੇਰਾ ਕਾਹਤੋਂ ਮੂੰਹ ਵਿੰਗਾ ਹੋ ਗਿਆ ਹੁਣ?
ਆ ਮੂੰਹ ਨਹੀਂ ਵਿੰਗਾ ਹੋਇਆ ਮੇਰਾ, ਆ ਮੇਰਾ ਜੀ ਨਹੀਂ ਕਰਦਾ ਉੱਥੇ ਜਾਣ ਨੂੰ। ਕੀ ਲੈਣਾ ਉੱਥੇ ਜਾ ਕੇ ਦੱਸ? ਐਵੇਂ ਹੀ ਬਸ।
ਉਹ ਲੈਣ ਜਾਈਦਾ ਹੁੰਦਾ ਵਾ ਰਿਸ਼ਤੇਦਾਰ ਦੇ ਕੋਲ ਲੈਣ ਜਾਈਦਾ ਵਾ, ਮੇਲ ਮਿਲਾਪ ਹੁੰਦਾ ਬਸ।
ਲੈ ਬਹੁਤ ਮੇਲ ਮਿਲਾਪ ਚੜੇ ਆ, ਕਾਹਦੇ ਮੇਲ ਮਿਲਾਪ ਚੜੇ ਆ? ਆਪੇ ਮਿਲਿਆ ਜਾਊਗਾ ਬਾਅਦ ਵਿੱਚ। ਨਾ ਪੁੱਛਦੇ ਨਾ ਕਿਛ ਦੇ, ਇਹ ਨਹੀਂ ਚੱਲ ਕੋਈ ਨਹੀਂ ਸਨੀ ਆਪਾਂ ਸਲਾਹ ਕਰਕੇ ਦੋਵੇਂ ਜੀ ਤੈਨੂੰ ਦੱਸ ਦਿੰਦੇ ਆ। ਉਸੇ ਵੇਲੇ ਫਟਾਫਟ ਦੱਸਤਾ ਉਹਨੂੰ ਵੀ ਹਾਂ ਕੱਲ ਨਹੀਂ ਪਰਸੋਂ।
ਇਹਦੇ ਤੇ ਸਲਾਹ ਕੀ ਕਰਨੀ ਆ?
ਹਾਂ
ਮੁੰਡੇ ਦਾ ਕੱਲ ਵਿਆਹ ਹੋਇਆ ਜੇ।
ਵਿਆਹ ਹੋਇਆ ਤਾਂ ਫਿਰ ਦੋਵੇਂ ਜੀ ਚੱਲ ਜਾਂਦੇ, ਮੈਂ ਕੀ ਕਰਨ ਜਾਣਾ ਸੀ ਉੱਥੇ?
ਚੱਲ ਵੇਖ ਲੈਨੇ, ਮੁੜ ਕੇ ਤੂੰ ਮੂੰਹ ਵੱਟਣਾ, ਮੈਨੂੰ ਪੁੱਛਿਆ ਕਿਸੇ ਨੇ ਨਹੀਂ।
ਹੁਣ ਕੀ ਵੇਖਣਾ ਵਾ? ਹੁਣ ਤੇ ਹੋ ਗਿਆ ਜੋ ਹੋ ਗਿਆ, ਹੁਣ ਤੇ ਕਹਿ ਤਾ ਉਹਨੂੰ ਵੀ ਚੱਲਾਂਗੇ ਆਪਾਂ ਪਰਸੋਂ। ਹੁਣ ਤਾਂ ਅਗਲੀ ਨੇ ਫੋਨ ਵੀ ਕਰਤਾ ਹੋਣਾ ਵੀ ਸਾਰੇ ਆਉਣਾ ਵਾ।
ਫੋਨ ਕਰਤਾ ਹੋਣਾ ਕਿਤੇ। ਨਹੀਂ ਤੇਰਾ ਜੀ ਕਰਦਾ ਨਾ ਜਾਈਂ ਤੂੰ, ਮੈਂ ਚੱਲ ਜੂੰਗਾ ਨਾਲ।
ਹੁਣ ਜਾਣਾ ਹੀ ਪੈਣਾ ਇੱਕ ਵਾਰੀ। ਹਾਂ ਕਰਨਾ ਕੀ ਆ ਹੁਣ, ਇੱਕ ਵਾਰੀ ਤਾਂ ਅੱਗ ਪੱਕਣੀ ਪੈਣੀ ਹੁਣ, ਕੋਈ ਗੱਲ ਨਹੀਂ, ਜਾਣਾ ਹੀ ਆ ਹੁਣ ਕੀ ਕਰਨਾ ਫਿਰ।
ਜਾਣਾ ਆਪਣਾ ਇੱਕ ਵਾਰੀ, ਕਿੱਦਾਂ ਗੱਲਾਂ ਕਰਦੀ ਆ,
ਪਰ ਨਾ ਰੂਹ ਨਹੀਂ ਮੰਨਦੀ ਮੇਰੀ ਉੱਥੇ ਜਾਣ ਨੂੰ, ਐਵੇਂ ਹੀ ਆ।
ਮੂੰਹ ਕਿੱਦਾਂ ਬਣਾਉਂਦੀ ਆ। ਉੱਥੇ ਜਾ ਕੇ ਨਾ ਮੂੰਹ ਵੱਟੀ।
ਮਨ ਹੀ ਚੁੱਕਿਆ ਗਿਆ ਮੇਰਾ ਤੇ, ਕੱਲਾ ਕੱਲਾ ਮੇਰਾ ਪੁੱਤ ਤੇ ਮਸਾਂ ਹੀ ਵਿਆਹ ਮੈਂ, ਦੂਜੇ ਦੇ ਕਦੋਂ ਵਾਰੀ ਆਉਣੀ ਕਿਤੇ, ਤੇ ਐਵੇਂ ਹੀ ਬਸ।
ਉਦੋਂ ਹੱਥ ਤੂੰ ਹੀ ਚੁੱਕੀ ਸੀ, ਮੇਰਾ ਵੀ ਰਿਸ਼ਤਾ ਕਰਦਾ, ਰਿਸ਼ਤਾ ਕਰਦਾ ਮੇਰਾ ਵੀਰ।
ਗਲਤੀ ਹੋ ਗਈ ਹੁਣ, ਬਾਰ-ਬਾਰ ਆਪਣੇ ਹੱਥਾਂ ਦੰਦੀਆਂ ਵੱਢਣ ਡਈ ਆ ਮੈਂ ਵੀ ਮੈਂ ਕਾਹਤੋਂ ਮੰਨ ਲਿਆ, ਪਹਿਲਾਂ ਵੀ ਜਾ ਕੇ ਵੇਖਦੀ।
ਗਲਤੀ ਹੋ ਗਈ, ਚੁੱਪ ਕਰ ਜਾ। ਆਹੋ, ਉਦੋਂ ਪੇਕੇ ਸਿਰ ਤੇ ਚੜਾਏ ਤੂੰ,
ਹਾਂ ਚੜਾਏ ਪੇਕੇ ਸਿਰ ਤੇ ਮੈਂ, ਪਰ ਚੱਲ ਕੋਈ ਗੱਲ ਨਹੀਂ, ਹੁਣ
ਹੁਣ ਗੱਲਾਂ ਕਰਦੀ ਫਿਰਦੀ ਆ। ਜਾ ਜਾ ਕੰਮ ਕਰ ਜਾ ਕੇ। ਹਾਂ,
ਕੀਤਾ ਹੀ ਇਹ ਕੰਮ, ਕਿ ਕੰਮ ਮੈਂ ਕਾਹਦਾ ਕਰਨਾ। ਆਹ ਹੁਣ ਤੁਸੀਂ ਨਾ ਪਾਣੀ ਪੂਣੀ ਪਵਾ ਲਿਓ ਵਿੱਚ।
ਉਹ ਜਾ ਜਾ, ਮੇਰਾ ਫਿਕਰ ਨਾ ਕਰ ਤੂੰ।
ਹਾਂ ਫਿਕਰ ਨਾ ਕਰਨਾ, ਮੈਂ ਕਿਹਦਾ ਫਿਕਰ ਕਰਨਾ ਵਾ।
ਮਾਰਦੀ ਕਰਦੀ ਆ। ਇਹਦੀਆਂ ਘੜੂਸਾਂ ਚਾਲੂ ਹੋ ਗਈਆਂ, ਪਤਾ ਨਹੀਂ ਇਹਦੀ ਨਹੁੰ ਨਾਲ ਬਣਦੀ ਕਿ ਨਹੀਂ ਬਣਦੀ ਹੁਣ। ਹੱਦ ਹੋ ਗਈ ਇਹਦੇ ਵਾਲੀ।
ਦਲਜੀਤ। ਹਾਂਜੀ ਮੰਮੀ। ਤੇ ਕੀ ਕਰਨ ਡਈ ਆ?
ਮੈਂ ਕੁਛ ਨਹੀਂ ਮੰਮੀ, ਕੱਪੜੇ ਰੱਖਣ ਡਈ ਅਲਮਾਰੀ 'ਚ।
ਅੱਛਾ ਅੱਛਾ ਠੀਕ ਵਾ। ਤੇ ਫੋਨ ਤੇਰੀ ਮਾਂ ਦਾ ਤੇਰੇ ਫੋਨ ਤੇ ਆਇਆ ਕਿ ਜਾਂ ਸਨੀ ਦੇ ਫੋਨ ਤੇ ਆਇਆ ਸੀਗਾ?
ਨਹੀਂ ਨਹੀਂ ਮੰਮੀ, ਮੇਰੇ ਕੋਲ ਤਾਂ ਫੋਨ ਹੀ ਹੈ ਨਹੀਂ, ਗੁਸ਼ਰਨ ਦੇ ਫੋਨ ਤੇ ਹੀ ਆਇਆ ਸੀ।
ਅੱਛਾ ਤੇਰੇ ਕੋਲ ਫੋਨ ਹੈ ਨਹੀਂ ਆ?
ਨਹੀਂ ਨਹੀਂ।
ਅੱਛਾ ਅੱਛਾ ਠੀਕ ਵਾ। ਤੇ ਦੱਸਤਾ ਫਿਰ ਉਹਨਾਂ ਨੂੰ?
ਨਹੀਂ ਨਹੀਂ, ਮੈਂ ਨਹੀਂ ਦੱਸਿਆ, ਮੈਨੂੰ ਕੁਛ ਦੱਸਿਆ ਨਹੀਂ ਗੁਸ਼ਰਨ ਨੇ ਹਲੇ।
ਅੱਛਾ ਤੇਰੇ ਨਾਲ ਗੱਲ ਨਹੀਂ ਕੀਤੀ ਉਹਨੇ ਕੋਈ?
ਨਹੀਂ ਨਹੀਂ।
ਫਿਰ ਚਲ ਗਿਆ ਹੋਣਾ ਕਿਤੇ ਕੰਮ ਬਾਹਰ ਆ, ਨਹੀਂ ਤੇ ਦੱਸਤਾ ਸੀ ਉਹਨੂੰ। ਤੇ ਏਦਾਂ ਕਰ, ਤੂੰ ਨਾ ਆਪਣੀ ਮਾਂ ਨੂੰ ਫੋਨ ਕਰ ਲਾ, ਉਹਨਾਂ ਨੂੰ ਦੱਸ ਦੇ ਵੀ ਆਪਾਂ ਪਰਸੋਂ ਆਵਾਂਗੇ।
ਠੀਕ। ਚਲੋ ਠੀਕ ਆ ਮੰਮੀ, ਦੱਸ ਦਿੰਦੀ ਹਾਂ।
ਠੀਕ ਵਾ? ਤੇ ਨਾਲ ਇਹ ਵੀ ਕਹਿ ਦੀ ਵੀ ਬਸ ਆਪਾਂ ਘਰ ਦੇ ਜੀਆਂ ਨੇ ਆਉਣਾ ਵਾ, ਹੋਰ ਕਿਸੇ ਨੇ ਨਹੀਂ ਆਉਣਾ ਨਾਲ ਸਾਡੇ।
ਠੀਕ ਆ ਮੰਮੀ, ਠੀਕ ਆ।
ਠੀਕ ਵਾ? ਤੇ ਆਪਣਾ ਨਾ ਕੋਈ ਭਾਰਾ ਜਿਹਾ ਸੂਟ ਪ੍ਰੈਸ ਕਰ ਲਈ। ਠੀਕ ਵਾ?
ਠੀਕ ਆ ਮੰਮੀ, ਠੀਕ।
ਆਹ ਬਾਰ-ਬਾਰ ਉਹੀ ਨਾ ਸੂਟ ਪਾਇਆ ਕਰ, ਬਦਲ ਕੇ ਪਾਇਆ ਕਰ।
ਠੀਕ ਆ ਮੰਮੀ।
ਬਥੇਰੇ ਸੂਟ ਬਣਾਏ ਆ ਤੇਰੇ ਮੈਂ।
ਠੀਕ ਆ।
ਠੀਕ ਵਾ? ਐ ਟੌਰ ਕੱਢ ਕੇ ਜਾਈਂ, ਸਾਰਾ ਸੋਨਾ ਸਾਨਾ ਪਾ ਲਈ ਆਪਣਾ।
ਹਾਂਜੀ ਹਾਂਜੀ।
ਆਹੋ ਤੇ ਚੱਲ ਕਰ ਲਾ ਤਿਆਰੀ, ਫੋਨ ਕਰ ਲਾ ਉਹਨਾਂ ਨੂੰ, ਦੱਸ ਦੇ।
ਮੈਂ ਕਰਦੀ ਗੁਸ਼ਰਨ ਆਉਂਦੇ, ਫਿਰ ਉਹਨਾਂ ਦੇ ਫੋਨ ਤੇ ਕਰੂੰਗੀ।
ਆਹੋ ਚੱਲ ਠੀਕ ਵਾ।
ਉਹ ਚੱਲ ਰਹਿਣ ਦੇ, ਮੈਂ ਕਰ ਦੇਣਾ, ਲੈਣ ਦੇ ਪੱਠੇ।
ਚੱਲ ਕੋਈ ਗੱਲ ਨਹੀਂ, ਮੈਂ ਕਰ ਦਿੰਦੀ ਆ।
ਹੈਂ, ਰਹਿਣ ਦੇ, ਰਹਿਣ ਦੇ।
ਉਹ ਨਹੀਂ, ਕੋਈ ਗੱਲ ਨਹੀਂ।
ਓ ਯਾਰ ਆ ਗਾ, ਐਵੇਂ ਨਹੀਂ ਹੱਥ ਮਾਰ।
ਸੱਤ ਤੁਹਾਡੇ ਨਾਲ ਗੱਲ ਕਰਨੀ ਆ।
ਹਾਂ।
ਫੋਨ ਆਇਆ ਸੀਗਾ ਦਲਜੀਤ ਦਾ।
ਅੱਛਾ।
ਤੇ ਉਹ ਆਂਦੀ ਸੀਗੀ ਵੀ ਮੰਮੀ ਹੁਣੀ ਕਹਿੰਦੇ ਆ ਵੀ ਪਰਸੋਂ ਨੂੰ ਆਵਾਂਗੇ ਫਿਰ ਅਸੀਂ।
ਚੱਲ ਕੋਈ ਗੱਲ ਨਹੀਂ, ਓਨਾ ਚਿਰ ਅਸੀਂ ਜਿਹੜਾ ਮਾੜਾ ਮੋਟਾ ਕੰਮ ਹੈਗਾ ਨਾ, ਸਿੱਧਾ ਸਿੱਧਾ ਕਰ ਲੈਂਦੇ ਆ, ਫਿਰ ਹੋਰ ਕੀ ਕਰਨਾ ਫਿਰ।
ਆਹੋ ਆਹੋ, ਪਤਾ ਕੀ ਗੱਲ ਵਾ, ਵੱਡੇ ਬੰਦੇ ਆ ਤੇ ਪਹਿਲੀ ਵਾਰੀ ਆਉਣਾ ਉਹਨਾਂ ਨੇ ਘਰ, ਕੋਈ ਕਮੀ ਨਹੀਂ ਰਹਿਣੀ ਚਾਹੀਦੀ।
ਹੈਂ? ਓਏ ਆਹੋ।
ਠੀਕ ਵਾ ਨਾ?
ਹੂੰ ਹੂੰ।
ਤੇ ਕੋਈ ਨਹੀਂ, ਕੰਮ ਤੇ ਮੈਂ ਆਪੇ ਕਰ ਲੈਣਾ ਵਾ ਸਾਰਾ।
ਹਾਂ ਹਾਂ।
ਹੈਂ, ਤੇ ਇਹ ਆ ਵੀ ਭਾਂਡੇ ਕੱਪ ਕੁੱਪ ਹੈ ਨੀਗੇ ਘਰ, ਤੇ ਗਵਾਂਢਣ ਦੇ ਮੰਗ ਲਾਂ ਕਿ ਜਾਂ ਕਿੱਦਾਂ ਲਿਆਈਏ?
ਹਾਂ। ਉਹ ਕੋਈ ਏਡਾ ਵੱਡਾ ਖਰਚਾ ਵੀ ਹੈ ਨਹੀਂ ਗਾ।
ਇੰਨੇ ਕਿੱਥੋਂ ਖਰਚੇ ਕਰਨੇ ਆ ਤੁਸੀਂ, ਤੇ ਨਿਆਣੀਆਂ ਗੱਲਾਂ ਕਰਦੇ। ਫਿਰ ਘਰ ਆਇਆਂ ਨੂੰ ਕੱਪੜੇ ਨਹੀਂ ਚਾਹੀਦੇ?
ਮੇਰੀ ਗੱਲ ਸੁਣ, ਉਹ ਇਸ ਤਰ੍ਹਾਂ ਕਰੀ, ਅੱਲਾ ਕੋ ਚਾਚੇ ਕੇ ਫੜ ਲੈ।
ਉਹ ਮੈਂ ਗੁਆਂਢੀਆਂ ਘਰੋਂ ਫੜ ਲਿਆਉਂਗੀ ਕੱਪ।
ਆਹੋ।
ਆਹੋ, ਤੇ ਕੁਰਸੀਆਂ ਵੀ ਤੁਸੀਂ ਰਹਿਣ ਦੋ, ਕੁਰਸੀਆਂ ਮੈਂ ਉਹਦੇ ਘਰੋਂ ਲੈ ਆਉਣੀਆਂ।
ਉਹ ਵੇਖ ਲਾ, ਗੱਲ ਤੇ ਕੱਖ ਵੀ ਨਹੀਂ ਕਿ ਤੂੰ ਐਵੇਂ ਕਰੀ ਜਾਂਦੀ ਹੁੰਦੀ।
ਉਹ ਕੋਈ ਗੱਲ ਨਹੀਂ, ਕੱਪੜੇ ਦੇਣੇ ਪੈਣੇ ਆ।
ਖਰਚੇ ਚੋਂ ਖਰਚਾ ਕੱਢ ਕੇ ਬੰਦਾ ਕਰ ਹੀ ਲੈਂਦਾ ਕੰਮ।
ਉਹ ਨਹੀਂ ਨਹੀਂ, ਰਹਿਣ ਦੋ ਤੁਸੀਂ, ਮੈਂ ਕੁਰਸੀਆਂ ਮੰਗ ਲਿਆਉਣੀਆਂ ਤੇ ਮੈਂ ਕੱਪ ਵੀ ਲੈ ਆਉਣੇ ਆ। ਤੇ ਕੋਈ ਗੱਲ ਨਹੀਂ, ਉੱਥੇ ਕਿਹੜਾ ਪਤਾ ਲੱਗਣ ਡਿਆ ਵਾ।
ਤੇ ਕਿੰਨੇ ਕੁ ਜੀ ਆਉਣਾ ਵਾ?
ਆਂਦੀ ਬਸ ਮੰਮੀ ਡੈਡੀ ਨੇ ਤੇ ਮੈਂ ਤੇ ਗੁਰਸ਼ਰਨ ਨੇ ਆਉਣਾ, ਹੋਰ ਨਹੀਂ ਕਿਸੇ ਨੇ ਆਉਣਾ। ਆਂਦੀ ਮੰਮੀ ਆਂਦੀ ਹੋਰ ਨਹੀਂ ਕਿਸੇ ਨੂੰ ਖੜਨਾ ਆਪਾਂ।
ਚਲੋ ਠੀਕ ਆ। ਉਹ ਮੇਰੀ ਗੱਲ ਸੁਣ ਲਾ, ਉਹ ਸਿਆਣੇ ਤੇ ਹੈਗੇ ਆ, ਪਰ ਮੈਨੂੰ ਇਹ ਹੁੰਦਾ ਵੀ ਕੋਈ ਮਾਸੀ ਭੂਆ ਨਾ ਕੋਈ ਕਹੇ ਵੀ ਸਾਨੂੰ ਨੀ ਖੜਿਆ ਮੁੜ ਕੇ।
ਓਦਾਂ ਹੈਗੇ ਸਿਆਣੇ ਆ ਵਿਚਾਰੇ। ਮੈਨੂੰ ਲੱਗਦਾ ਉਹਦੀ ਸੱਸ ਬੜੀ ਸਿਆਣੀ ਆ ਤੇ ਹੈ ਵੀ ਚੰਗੀ ਆ ਵਿਚਾਰੀ, ਸਾਡਾ ਸੋਚਦੀ ਆ। ਵੇਖ ਲਓ, ਉਹਦਾ ਇਰਾਦਾ ਇਹ ਵੀ ਐਵੇਂ ਖੜ ਕੇ ਉੱਥੇ ਮੇੜ ਪਾਵਾਂਗੇ, ਤੇ ਕੋਈ ਗੱਲ ਨਹੀਂ, ਅਸੀਂ ਆਪੇ ਆਂਦੀ ਘਰ ਦੇ ਘਰ ਦੇ ਜੀ ਹੋਵਾਂਗੇ।
ਤੂੰ ਮੇਰੀ ਗੱਲ ਸੁਣ ਲਾ, ਤੂੰ ਇੱਕ ਵਾਰੀ ਨਾ ਦਲਜੀਤ ਦੀ ਸੱਸ ਨਾਲ ਵੀ ਗੱਲ ਕਰ ਲਾ
ਮੈਂ ਉਹਦੀ ਸੱਸ ਨਾਲ ਕੀ ਗੱਲ ਕਰਨੀ ਆ?
ਵੀ ਭੈਣ ਜੀ, ਜੇ ਕੋਈ ਪ੍ਰਾਹੁਣਾ ਲਿਆਉਣਾ ਤੇ ਹੁਣ ਲੈ ਆਇਓ, ਠੀਕ ਨੀ? ਤੇ ਇਹੋ ਲਿਬੜੀ ਭਾਂਡੀ ਸਾਰੇ ਕੰਮ ਹੋ ਜਾਣਗੇ ਹੁਣ।
ਚੱਲ ਕੋਈ ਗੱਲ ਨਹੀਂ, ਵੇਖ ਲੂੰਗੀ ਕਰਕੇ ਫੋਨ ਦਲਜੀਤ ਨੂੰ ਕਹੂੰਗੀ।
ਹੈਂ? ਉਹ ਦੱਸਾਂ ਗੱਲ ਕੀ ਹੁੰਦੀ ਆ, ਮੁੜ ਕੇ ਸੌ ਗੁੱਸੇ ਨਾਰਾਜ਼ਗੀ ਹੋ ਜਾਂਦੀ ਆ। ਕਿਸੇ ਨੇ ਕਹਿਣਾ ਮੈਂ ਵੀ ਜਾਣਾ ਸੀ, ਉਹਨੇ ਜਾਣਾ ਸੀ, ਤਾਂ ਕਿ ਭੈਣ ਜੀ ਕਿਸੇ ਨੂੰ ਨਾਰਾਜ਼ ਨਾ ਕਰਿਓ। ਉੱਤੋਂ ਅੰਗੜੀ ਗੱਲ ਗਾਲੀ ਦਿੰਦਾ ਹਰ ਇੱਕ ਨੂੰ, ਠੀਕ ਨੀ?
ਚੱਲ ਕੋਈ ਠੀਕ ਵਾ, ਚੱਲ
ਆਹੋ। ਤੇ ਫੋਨ ਕਰਕੇ ਤੇ ਇਹ ਜ਼ਰੂਰ ਪਤਾ ਕਰੀ।
ਤੁਸੀਂ ਪੱਠੇ ਲਾ ਲਓ ਤੇ ਮੈਂ ਚੀਰਨੀਆਂ ਲਾ ਦੇਣੀ ਨਾਲ ਤੁਹਾਡੇ।
ਉਹ ਚੱਲ ਕੋਈ ਗੱਲ ਨੀ, ਮੈਂ ਕਰ ਹੀ ਲੈਣਾ ਵਾ।
ਹਾਂ, ਚਲੋ।
ਫੜ ਪੁੱਤ।